ਹਾਂਜੀ, ਜੇ ਤੁਸੀਂ ਵੀ ਜਾ ਰਹੇ ਹੋ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ, ਤਾਂ ਤੁਸੀਂ ਉੱਥੇ ਰਹਿਣ ਲਈ ਜਗ੍ਹਾ ਲੱਭ ਰਹੇ ਹੋ, ਤਾਂ ਆਪਾਂ ਲੈ ਕੇ ਆਏ ਤੁਹਾਡੇ ਲਈ ਬਹੁਤ ਹੀ ਸਸਤਾ ਹੋਟਲ ਤੇ ਬਹੁਤ ਹੀ ਘੈਂਟ ਕਮਰੇ। ਇਦੋਂ ਸਸਤੇ ਕਮਰੇ ਮੈਨੂੰ ਨਹੀਂ ਲੱਗਦਾ ਕਿਤੇ ਮਿਲ ਜਾਣਗੇ। ਤੁਸੀਂ ਕਮਰੇ ਦੇਖ ਕੇ ਹੈਰਾਨ ਹੋ ਜਾਓਗੇ। ਇਹ ਕਮਰੇ ਦਾ ਸਿਰਫ ਰੇਟ ਹੈ 600, ਸਿਰਫ 599 ਦੇ ਵਿੱਚ ਕਮਰੇ ਮਿਲ ਜਾਣਗੇ। ਬਹੁਤ ਹੀ ਘੈਂਟ ਘੈਂਟ ਕਮਰੇ ਨੇ, LCD ਲੱਗੀ ਹੋਊਗੀ, ਗਰਮ ਪਾਣੀ ਹੋਊਗਾ, ਫਲੱਸ਼ ਸਾਫ਼ ਹੋਊਗਾ, ਨੀਟ ਐਂਡ ਕਲੀਨ ਕਮਰੇ ਮਿਲ ਜਾਣਗੇ। ਬਹੁਤ ਹੀ ਸੋਹਣੇ ਕਮਰੇ ਨੇ, AC ਕਮਰੇ। 600 ਰੁਪਏ ਤੋਂ ਸਟਾਰਟਿੰਗ ਕਮਰਿਆਂ ਦੀ। ਆਹ ਜਿਹੜਾ ਕਮਰਾ ਦਿਖਾ ਰਿਹਾ ਮੈਂ ਸਿਰਫ 600 ਦਾ। ਆਪਾਂ ਵੀ ਆਹ ਕਮਰੇ 'ਚ ਰਹਿ ਕੇ ਆਏਂਗੇ। ਇਹ ਸਿਰਫ ਕੋਈ ਵੀਡੀਓ ਨਹੀਂ ਜਿਵੇਂ ਵੀਡੀਓ ਵਿਊ ਲੈਣ ਵਾਸਤੇ ਪਾ ਦਿੰਦੇ ਨੇ ਸਸਤੇ ਸਸਤੇ ਕਮਰੇ। ਇਹ ਜੈਨੂਅਨ ਹੀ 600 ਰੁਪਏ ਵਿੱਚ ਕਮਰਾ ਦਿੰਦੇ ਨੇ। ਆਪਾਂ ਕਮਰੇ 'ਚ ਰਹਿ ਕੇ ਆਏ ਹਾਂ 600 ਰੁਪਏ 'ਚ। 2 ਦਿਨ ਆਪਾਂ ਹਰਿਮੰਦਰ ਸਾਹਿਬ ਗਏ ਸੀ, ਇਹੀ ਕਮਰੇ 'ਚ ਰਹਿ ਕੇ ਆਏ ਹਾਂ। ਆਹ ਵੀ ਇਹਦੇ ਨਾਲ ਦਾ ਸੇਮ ਕਮਰਾ 600 ਰੁਪਏ 'ਚ। ਦਰਬਾਰ ਸਾਹਿਬ ਤੋਂ 3-4 ਮਿੰਟਾਂ ਦੀ ਦੂਰੀ ਤੇ ਹੈ ਤੁਰ ਕੇ ਹੋਟਲ, ਤੇ ਬਾਕੀ ਇਹ ਸਰਾਵਾਂ ਦੇ ਪਿਛਲੇ ਸਾਈਡ ਬਣਿਆ ਹੋਇਆ। ਤੁਸੀਂ ਜਾ ਕੇ ਕੰਟੈਕਟ ਕਰ ਸਕਦੇ ਹੋ। ਜੇ ਭਰਾ ਨਹੀਂ ਵੀ ਦੇਣਗੇ 600 ਰੁਪਏ 'ਚ ਕਮਰਾ, ਤੁਹਾਨੂੰ ਐਂ ਹੁੰਦਾ ਵੀ ਕਈ ਵਾਰ 600 'ਚ ਨਹੀਂ ਦਿੰਦੇ, ਤਾਂ ਵੀਡੀਓ ਦਿਖਾ ਦਿਓ, ਤੁਹਾਨੂੰ 600 ਰੁਪਏ 'ਚ ਕਮਰਾ ਮਿਲ ਜੂ। ਉੱਪਰ ਦਿੱਤੇ ਹੋਏ ਨੰਬਰਾਂ 'ਤੇ ਕੰਟੈਕਟ ਕਰੋ, ਬੁੱਕ ਕਰੋ।